ਪਿਆਰੇ ਬੱਚਿਓ, ਅੱਜ ਅਸੀਂ ਕਰਾਂਗੇ ਕੰਨਾਂ ਦੇ ਚਾਰ ਅੱਖਰੀ ਸ਼ਬਦ। ਡੱਡੇ ਨੂੰ ਕੰਨਾ, ਕੱਕਾ ਟੈਂਕਾ ਰਾਰਾ ਡਾਕਟਰ, ਐੜਾ ਖੱਖੇ ਪੈਰੀ ਬਿੰਦੀ, ਬੱਬੇ ਨੂੰ ਕੰਨਾ ਰਾਰਾ ਅਖਬਾਰ, ਫੱਫਾ ਨੰਨਾ ਕੱਕੇ ਨੂੰ ਕੰਨਾ ਰਾਰਾ ਫਨਕਾਰ, ਦੱਦਾ ਵਾਵਾ ਵਾਵੇ ਨੂੰ ਕੰਨਾ ਖੱਖੇ ਪੈਰੀ ਬਿੰਦੀ, ਨੰਨੇ ਨੂੰ ਕੰਨਾ ਦਵਾਖਾਨਾ, ਮੰਮੇ ਨੂੰ ਕੰਨਾ ਸੱਸਾ ਟੈਂਕਾ ਰਾਰਾ ਮਾਸਟਰ, ਐੜਾ ਸੱਸਾ ਮੰਮੇ ਨੂੰ ਕੰਨਾ ਨੰਨਾ ਆਸਮਾਨ, ਮੰਮੇ ਨੂੰ ਕੰਨਾ ਸੱਸਾ ਟੈਂਕਾ ਰਾਰਾ ਮਾਸਟਰ, ਬੱਬਾ ਨਾਣੇ ਨੂੰ ਕੰਨਾ ਵਾਵਾ ਟੈਂਕਾ ਬਣਾਵਟ, ਸੱਸਾ ਰਾਰਾ ਕੱਕੇ ਨੂੰ ਕੰਨਾ ਸਰਕਾਰ, ਐੜਾ ਸੱਸਾ ਮੰਮੇ ਨੂੰ ਕੰਨਾ ਅਸਮਾਨ, ਐੜਾ ਖੱਖੇ ਪੈਰੀ ਬਿੰਦੀ, ਬੱਬੇ ਨੂੰ ਕੰਨਾ ਰਾਰਾ ਅਖਬਾਰ, ਕੱਕੇ ਨੂੰ ਕੰਨਾ ਰਾਰਾ ਖੱਖੇ ਨੂੰ ਪੈਰੀ ਬਿੰਦੀ, ਖੱਖੇ ਨੂੰ ਕੰਨਾ ਨੰਨੇ ਨੂੰ ਕੰਨਾ ਕਾਰਖਾਨਾ, ਡੱਡੇ ਨੂੰ ਕੰਨਾ ਕੱਕਾ ਟੈਂਕਾ ਰਾਰਾ ਡਾਕਟਰ, ਸੱਸਾ ਜੱਜਾ ਜੱਜੇ ਨੂੰ ਕੰਨਾ ਵਾਵਾ ਟੈਂਕਾ ਸਜਾਵਟ, ਤੱਤਾ ਲੱਲਾ ਵਾਵੇ ਨੂੰ ਕੰਨਾ ਰਾਰਾ ਤਲਵਾਰ, ਧੱਦਾ ਨੰਨਾ ਵਾਵੇ ਨੂੰ ਕੰਨਾ ਨੰਨਾ ਧੰਨਵਾਦ, ਦੱਦਾ ਰਾਰਾ ਬੱਬੇ ਨੂੰ ਕੰਨਾ ਰਾਰਾ ਦਰਬਾਰ, ਡੱਡੇ ਨੂੰ ਕੰਨਾ ਕੱਕਾ ਖੱਖੇ ਪੈਰੀ ਬਿੰਦੀ, ਖੱਖੇ ਨੂੰ ਕੰਨਾ ਨੰਨੇ ਨੂੰ ਕੰਨਾ ਡਾਕਖਾਨਾ, ਰਾਰੇ ਨੂੰ ਕੰਨਾ ਛੱਛਾ ਟੈਂਕਾ ਰਾਰਾ ਰਾਸ਼ਟਰ, ਥੱਥਾ ਕੱਕੇ ਨੂੰ ਕੰਨਾ ਵਾਵਾ ਟੈਂਕਾ ਥਕਾਵਟ, ਕੱਕਾ ਰਾਰਾ ਤੱਤੇ ਨੂੰ ਕੰਨਾ ਰਾਰਾ ਕਰਤਾਰ, ਬੱਬਾ ਲੱਲਾ ਵਾਵੇ ਨੂੰ ਕੰਨਾ ਬਲਵਾਨ, ਫੱਫਾ ਨੰਨਾ ਕੱਕੇ ਨੂੰ ਕੰਨਾ ਰਾਰਾ ਫਨਕਾਰ, ਮੰਮਾ ਮੰਮੇ ਨੂੰ ਕੰਨਾ ਲੱਲਾ ਖੱਖੇ ਨੂੰ ਬਿੰਦੀ, ਖੱਖੇ ਨੂੰ ਕੰਨਾ ਨੰਨੇ ਨੂੰ ਕੰਨਾ ਮਾਲਖਾਨਾ, ਛੱਛੇ ਨੂੰ ਕੰਨਾ ਸੱਸਾ ਤੱਤਾ ਰਾਰਾ ਸ਼ਾਸਤਰ, ਰਾਰਾ ਲੱਲੇ ਨੂੰ ਕੰਨਾ ਵਾਵਾ ਟੈਂਕਾ ਰਲਾਵਟ, ਸੱਸਾ ਰਾਰਾ ਦੱਦੇ ਨੂੰ ਕੰਨਾ ਰਾਰਾ ਸਰਦਾਰ, ਭੱਬਾ ਲੱਲਾ ਵਾਵੇ ਨੂੰ ਕੰਨਾ ਭਲਵਾਨ, ਛੱਛਾ ਨਾਣਾ ਕੱਕੇ ਨੂੰ ਕੰਨਾ ਰਾਰਾ ਛਣਕਾਰ, ਦੱਦਾ ਵਾਵੇ ਨੂੰ ਕੰਨਾ ਖੱਖੇ ਪੈਰੀ ਬਿੰਦੀ, ਖੱਖੇ ਨੂੰ ਕੰਨਾ ਨੰਨੇ ਨੂੰ ਕੰਨਾ ਦਵਾਖਾਨਾ, ਐੜਾ ਵਾਵਾ ਤੱਤੇ ਨੂੰ ਕੰਨਾ ਰਾਰਾ ਅਵਤਾਰ, ਤੱਤਾ ਲੱਲਾ ਵਾਵੇ ਨੂੰ ਕੰਨਾ ਰਾਰਾ ਤਲਵਾਰ, ਚੱਚਾ ਲੱਲਾ ਚਲਾ, ਅਵਤਾਰ ਤਲਵਾਰ ਚਲਾ, ਹਾਹਾ ਰਾਰਾ ਨੰਨੇ ਨੂੰ ਕੰਨਾ ਮੰਮਾ ਹਰਨਾਮ, ਸੱਸਾ ਕੱਕੇ ਨੂੰ ਦੁਲੈਂਕੜ ਲੱਲਾ ਸਕੂਲ, ਜੱਜੇ ਨੂੰ ਕੰਨਾ ਜਾ, ਹਰਨਾਮ ਸਕੂਲ ਜਾ, ਬੱਬਾ ਲੱਲਾ ਕੱਕੇ ਨੂੰ ਕੰਨਾ ਰਾਰਾ ਬਲਕਾਰ, ਟੈਂਕਾ ਮੰਮੇ ਨੂੰ ਕੰਨਾ ਟੈਂਕਾ ਰਾਰਾ ਟਮਾਟਰ, ਖੱਖੇ ਨੂੰ ਕੰਨਾ ਖਾ, ਬੱਬਾ ਲੱਲਾ ਰਾਰੇ ਨੂੰ ਕੰਨਾ ਮੰਮਾ ਬਲਰਾਮ, ਬੱਬਾ ਹਾਹੇ ਨੂੰ ਕੰਨਾ ਦੱਦਾ ਰਾਰਾ ਬਹਾਦਰ, ਬੱਬਾ ਨਾਣਾ ਬਣ, ਬਲਰਾਮ ਬਹਾਦਰ ਬਣ।
ਡੱਡੇ ਨੂੰ ਕੰਨਾ ਕੱਕਾ ਟੈਂਕਾ ਰਾਰਾ ਡਾਕਟਰ, ਐੜਾ ਖੱਖੇ ਪੈਰ ਬਿੰਦੀ ਬੱਬੇ ਨੂੰ ਕੰਨਾ ਰਾਰਾ ਅਖਬਾਰ, ਫੱਫਾ ਨੰਨਾ ਕੱਕੇ ਨੂੰ ਕੰਨਾ ਰਾਰਾ ਫਨਕਾਰ, ਦੱਦਾ ਵਾਵੇ ਨੂੰ ਕੰਨਾ ਖੱਖੇ ਪੈਰ ਬਿੰਦੀ ਖੱਖੇ ਨੂੰ ਕੰਨਾ ਨੰਨੇ ਨੂੰ ਕੰਨਾ ਦਵਾਖਾਨਾ, ਮੰਮੇ ਨੂੰ ਕੰਨਾ ਸੱਸਾ ਟੈਂਕਾ ਰਾਰਾ ਮਾਸਟਰ, ਐੜਾ ਸੱਸਾ ਮੰਮੇ ਨੂੰ ਕੰਨਾ ਨੰਨਾ ਆਸਮਾਨ, ਮੰਮੇ ਨੂੰ ਕੰਨਾ ਸੱਸਾ ਟੈਂਕਾ ਰਾਰਾ ਮਾਸਟਰ, ਬੱਬਾ ਨਾਣੇ ਨੂੰ ਕੰਨਾ ਵਾਵਾ ਟੈਂਕਾ ਬਣਾਵਟ, ਸੱਸਾ ਰਾਰਾ ਕੱਕਾ ਰਾਰੇ ਨੂੰ ਕੰਨਾ ਸਰਕਾਰ, ਐੜਾ ਸੱਸਾ ਮੰਮੇ ਨੂੰ ਕੰਨਾ ਨੰਨਾ ਅਸਮਾਨ, ਐੜਾ ਖੱਖੇ ਪੈਰ ਬਿੰਦੀ ਬੱਬੇ ਨੂੰ ਕੰਨਾ ਰਾਰਾ ਅਖਬਾਰ, ਕੱਕੇ ਨੂੰ ਕੰਨਾ ਰਾਰਾ ਖੱਖੇ ਪੈਰ ਬਿੰਦੀ ਖੱਖੇ ਨੂੰ ਕੰਨਾ ਨੰਨੇ ਨੂੰ ਕੰਨਾ ਕਾਰਖਾਨਾ, ਡੱਡੇ ਨੂੰ ਕੰਨਾ ਕੱਕਾ ਟੈਂਕਾ ਰਾਰਾ ਡਾਕਟਰ, ਸੱਸਾ ਜੱਜੇ ਨੂੰ ਕੰਨਾ ਵਾਵਾ ਟੈਂਕਾ ਸਜਾਵਟ, ਤੱਤਾ ਲੱਲਾ ਵਾਵੇ ਨੂੰ ਕੰਨਾ ਰਾਰਾ ਤਲਵਾਰ, ਧੱਦਾ ਨੰਨਾ ਵਾਵੇ ਨੂੰ ਕੰਨਾ ਨੰਨਾ ਧਨਵਾਨ, ਦੱਦਾ ਰਾਰਾ ਬੱਬੇ ਨੂੰ ਕੰਨਾ ਰਾਰਾ ਦਰਬਾਰ, ਡੱਡੇ ਨੂੰ ਕੰਨਾ ਕੱਕਾ ਖੱਖੇ ਪੈਰ ਬਿੰਦੀ ਖੱਖੇ ਨੂੰ ਕੰਨਾ ਨੰਨੇ ਨੂੰ ਕੰਨਾ ਡਾਕਖਾਨਾ, ਰਾਰਾ ਰਾਰੇ ਨੂੰ ਕੰਨਾ ਛੱਛਾ ਟੈਂਕਾ ਰਾਰਾ ਰਾਸ਼ਟਰ, ਥੱਥਾ ਕੱਕੇ ਨੂੰ ਕੰਨਾ ਵਾਵਾ ਟੈਂਕਾ ਥਕਾਵਟ, ਕੱਕਾ ਰਾਰਾ ਤੱਤੇ ਨੂੰ ਕੰਨਾ ਰਾਰਾ ਕਰਤਾਰ, ਬੱਬਾ ਲੱਲਾ ਵਾਵੇ ਨੂੰ ਕੰਨਾ ਨੰਨਾ ਬਲਵਾਨ, ਫੱਫਾ ਨੰਨਾ ਕੱਕੇ ਨੂੰ ਕੰਨਾ ਰਾਰਾ ਫਨਕਾਰ, ਮੰਮੇ ਨੂੰ ਕੰਨਾ ਲੱਲਾ ਖੱਖੇ ਪੈਰ ਬਿੰਦੀ ਖੱਖੇ ਨੂੰ ਕੰਨਾ ਨੰਨੇ ਨੂੰ ਕੰਨਾ ਮਾਲਖਾਨਾ, ਛੱਛੇ ਨੂੰ ਕੰਨਾ ਸੱਸਾ ਤੱਤਾ ਰਾਰਾ ਸ਼ਾਸਤਰ, ਰਾਰਾ ਲੱਲੇ ਨੂੰ ਕੰਨਾ ਵਾਵਾ ਟੈਂਕਾ ਰਲਾਵਟ, ਸੱਸਾ ਰਾਰਾ ਦੱਦੇ ਨੂੰ ਕੰਨਾ ਰਾਰਾ ਸਰਦਾਰ, ਭੱਬਾ ਲੱਲਾ ਵਾਵੇ ਨੂੰ ਕੰਨਾ ਭਲਵਾਨ, ਛੱਛਾ ਨਾਣਾ ਕੱਕੇ ਨੂੰ ਕੰਨਾ ਰਾਰਾ ਛਣਕਾਰ, ਦੱਦਾ ਵਾਵਾ ਵਾਵੇ ਨੂੰ ਕੰਨਾ ਖੱਖੇ ਪੈਰ ਬਿੰਦੀ ਖੱਖੇ ਨੂੰ ਕੰਨਾ ਨੰਨੇ ਨੂੰ ਕੰਨਾ ਦਵਾਖਾਨਾ। ਐੜਾ ਵਾਵਾ ਤੱਤੇ ਨੂੰ ਕੰਨਾ ਰਾਰਾ ਅਵਤਾਰ, ਤੱਤਾ ਲੱਲਾ ਵਾਵੇ ਨੂੰ ਕੰਨਾ ਰਾਰਾ ਤਲਵਾਰ, ਚੱਚਾ ਲੱਲਾ ਚਲਾ, ਹਾਹਾ ਰਾਰਾ ਨੰਨੇ ਨੂੰ ਕੰਨਾ ਮੰਮਾ ਹਰਨਾਮ, ਸੱਸਾ ਕੱਕੇ ਨੂੰ ਦੁਲੈਂਕੜ ਲੱਲਾ ਸਕੂਲ, ਜੱਜੇ ਨੂੰ ਕੰਨਾ ਜਾ, ਹਰਨਾਮ ਸਕੂਲ ਜਾ, ਬੱਬਾ ਲੱਲਾ ਕੱਕੇ ਨੂੰ ਕੰਨਾ ਰਾਰਾ ਬਲਕਾਰ, ਟੈਂਕਾ ਮੰਮਾ ਮੰਮੇ ਨੂੰ ਕੰਨਾ ਟੈਂਕਾ ਰਾਰਾ ਟਮਾਟਰ, ਖੱਖੇ ਨੂੰ ਕੰਨਾ ਖਾ, ਬਲਕਾਰ ਟਮਾਟਰ ਖਾ, ਬੱਬਾ ਲੱਲਾ ਰਾਰੇ ਨੂੰ ਕੰਨਾ ਮੰਮਾ ਬਲਰਾਮ, ਬੱਬਾ ਹਾਹੇ ਨੂੰ ਕੰਨਾ ਦੱਦਾ ਰਾਰਾ ਬਹਾਦਰ, ਬੱਬਾ ਨਾਣਾ ਬਣ, ਬਲਰਾਮ ਬਹਾਦਰ ਬਣ। ਡਾਕਟਰ, ਅਖਬਾਰ, ਫਨਕਾਰ, ਦਵਾਖਾਨਾ, ਮਾਸਟਰ, ਅਸਮਾਨ। ਮਾਸਟਰ, ਬਣਾਵਟ, ਸਰਕਾਰ, ਅਸਮਾਨ, ਅਖਬਾਰ, ਕਾਰਖਾਨਾ। ਡਾਕਟਰ, ਸਜਾਵਟ, ਤਲਵਾਰ, ਧਨਵਾਨ, ਦਰਬਾਰ, ਡਾਕਖਾਨਾ। ਰਾਸ਼ਟਰ, ਥਕਾਵਟ, ਕਰਤਾਰ, ਭਲਵਾਨ, ਫਨਕਾਰ, ਮਾਲਖਾਨਾ। ਸ਼ਾਸਤਰ, ਰਲਾਵਟ, ਸਰਦਾਰ, ਭਲਵਾਨ, ਛਣਕਾਰ, ਦਵਾਖਾਨਾ।
ਅਵਤਾਰ ਤਲਵਾਰ ਚਲਾ, ਅਵਤਾਰ ਤਲਵਾਰ ਚਲਾ, ਹਰਨਾਮ ਸਕੂਲ ਜਾ। ਬਲਕਾਰ ਟਮਾਟਰ ਖਾ, ਬਲਰਾਮ ਬਹਾਦਰ ਬਣ। ਹਾਂਜੀ ਬੱਚਿਓ, ਅੱਜ ਅਸੀਂ ਕੀਤੇ ਆ ਕੰਨਾਂ ਦੇ ਚਾਰ ਅੱਖਰੀ ਸ਼ਬਦ। ਉਮੀਦ ਆ ਵੀ ਤੁਸੀਂ ਹੁਣ ਪੰਜਾਬੀ ਦੇ ਇਹ ਚਾਰ ਅੱਖਰੀ ਸ਼ਬਦ ਪੜ੍ਹ ਸਕਦੇ ਹੋ ਆਪਣੇ ਆਪ। ਤੁਸੀਂ ਵਧੀਆ ਇਹਨੂੰ ਰੀਡਿੰਗ ਕਰ ਸਕਦੇ ਹੋ ਅਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।